ਉਹ ਕੁੜੀ ਦੇ ਚੂੜੇ ਪਾਏ ਹੋਏ ਬਾਈ। ਮਹਿੰਦੀਆਂ ਦੇਖ ਲਓ, ਆ ਮਹਿੰਦੀਆਂ ਦੇ ਰਸਮਾਂ ਕਿਹੜੀਆਂ ਰਸਮਾਂ ਨਹੀਂ ਕੀਤੀਆਂ।
ਕਿੰਨੇ ਮਹੀਨੇ
ਡੇਟ ਕਢਵਾਈ ਇਹਨਾਂ ਨੇ। ਅਸੀਂ ਕਿਹਾ ਠੀਕ ਹੈ ਜੀ, ਕਾਰਡ ਡੱਬਾ ਜੋ ਕੁਝ ਵੀ ਹੈ, ਮੈਂ ਕੋਈ ਮਾੜਾ ਨਹੀਂ ਕੀਤਾ, ਵਧੀਆ ਤੋਂ ਵਧੀਆ ਕੀਤਾ।
ਤਿਆਰ ਦੀ ਵੀਡੀਓ ਦਿਖਾ ਦਿੰਦੇ ਸਵੇਰੇ ਪੈਲਸ 'ਚ ਜਾਣ
ਮੁੰ ਚਾਰ ਮੁੰਦਰੀਆਂ ਦੀ ਕਹਿੰਦੇ ਮਿਲਣੀ ਕਰਨੀ ਹੈ ਜੀ, ਮੈਂ ਕਿਹਾ ਹੋ ਜੂਗੀ ਜੀ। ਜਵਾਈ ਦੀ ਮੁੰਦਰੀ, ਭਰਾ ਦੀ ਮੁੰਦਰੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇੱਕ ਬਾਪ ਦੇ ਹੰਝੂਆਂ ਨੂੰ ਦੇਖ ਕੇ ਤੁਹਾਡੇ ਦਿਲ ਦੇ ਵਿੱਚ ਵੀ ਰੋਣਾ ਆ ਜਾਵੇਗਾ, ਦਰਦ ਮਹਿਸੂਸ ਹੋਵੇਗਾ ਤੁਹਾਨੂੰ। ਇੱਕ ਦਾਜ ਦੇ ਲੋਭੀ ਪਰਿਵਾਰ ਨੇ ਇੰਨੀ ਕੁ ਘਟੀਆ ਕਰਤੂਤ ਕੀਤੀ ਹੈ ਜਿਸ ਨੂੰ ਜਿੰਨੀਆਂ ਆਪਾਂ ਲਾਹਨਤਾਂ ਪਾਵਾਂਗੇ ਓਨੀਆਂ ਹੀ ਥੋੜ੍ਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਵਿਆਹ ਵਾਲੇ ਦਿਨ ਹੀ ਮੁੰਡੇ ਦਾ ਪਰਿਵਾਰ ਮੁੱਕਰ ਗਿਆ ਵਿਆਹ ਤੋਂ। ਮੁੰਡਾ ਬਰਾਤ ਲੈ ਕੇ ਨਹੀਂ ਗਿਆ ਕੁੜੀ ਦੇ ਘਰ। ਕੁੜੀ ਚੂੜਾ ਪਾ ਕੇ, ਲਹਿੰਗਾ ਪਾ ਕੇ ਸਜੀ ਸਜਾਈ ਵਿਚਾਰੀ ਬੈਠੀ ਰਹੀ ਤੇ ਕੁੜੀ ਦਾ ਪਰਿਵਾਰ ਉਡੀਕਦਾ ਰਿਹਾ ਬਰਾਤ ਨੂੰ ਆਪਣੇ ਬੂਹੇ ਦੇ ਵਿੱਚ, ਪਰ ਬਰਾਤ ਨਹੀਂ ਆਈ। ਕਾਫੀ ਟਾਈਮ ਜੱਦੋ-ਜਹਿਦ ਤੋਂ ਬਾਅਦ ਵਿਚੋਲੇ ਨੇ ਦੱਸਿਆ ਕਿ ਉਹ ਬਰਾਤ ਲੈ ਕੇ ਨਹੀਂ ਆਉਣਗੇ ਕਿਉਂਕਿ ਉਹਨਾਂ ਦੀ ਦਾਜ ਦੀ ਜਿਹੜੀ ਡਿਮਾਂਡ ਹੈ ਉਹ ਵੱਧ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਬਾਪ ਦੇ ਵੱਲੋਂ ਬਹੁਤ ਹੀ ਵੱਡਾ ਫੰਕਸ਼ਨ ਕੀਤਾ ਗਿਆ ਸੀ, ਕਾਫੀ ਤਕੜਾ ਪ੍ਰੋਗਰਾਮ ਵੀ ਸੀ। ਆਪਦੇ ਵੱਲੋਂ ਉਹਨਾਂ ਨੇ ਕੋਈ ਵੀ ਕਮੀ ਨਹੀਂ ਛੱਡੀ ਸੀ ਦਾਜ ਦੇ ਵਿੱਚ। ਕਾਫੀ ਜ਼ਿਆਦਾ ਦਾਜ ਪਹਿਲਾਂ ਹੀ ਉਹ ਦੇ ਰਹੇ ਸਨ, ਪਰ ਮੌਕੇ ਤੇ ਆ ਕੇ ਲਾੜੇ ਦੇ ਵੱਲੋਂ ਕਰੇਟਾ ਗੱਡੀ ਦੀ ਮੰਗ ਕਰ ਲਈ ਜਾਂਦੀ ਹੈ। ਲਾੜੇ ਦਾ ਕਹਿਣਾ ਸੀ ਕਿ ਜੇਕਰ ਕਰੇਟਾ ਗੱਡੀ ਮੈਨੂੰ ਦਿਓਗੇ ਤਾਂ ਮੈਂ ਬਰਾਤ ਲੈ ਕੇ ਆਵਾਂਗਾ, ਨਹੀਂ ਤਾਂ ਮੈਂ ਬਰਾਤ ਨਹੀਂ ਲੈ ਕੇ ਆਵਾਂਗਾ। ਉਸ ਤੋਂ ਬਾਅਦ ਜਦੋਂ ਹੰਗਾਮਾ ਸ਼ੁਰੂ ਹੋ ਗਿਆ, ਇਹ ਗੱਲ ਦਾ ਪਤਾ ਲੱਗਾ, ਮੀਡੀਆ ਤੱਕ ਵੀ ਗੱਲ ਪਹੁੰਚੀ, ਤਾਂ ਲੜਕੀ ਦੇ ਬਾਪ ਨੇ ਰੋ ਰੋ ਕੇ ਇਹ ਜਿਹੜੀ ਸਾਰੀ ਹਾਲਤ ਤੇ ਕਹਾਣੀ ਬਿਆਨ ਕੀਤੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਖਬਰ ਨੂੰ ਵੇਖਣ ਦੇ ਲਈ। ਉੱਥੇ ਹੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ ਤਾਂ ਕਿ ਅਜਿਹੇ ਦਾਜ ਦੇ ਲੋਭੀਆਂ ਨੂੰ ਵੱਧ ਤੋਂ ਵੱਧ ਲਾਹਨਤਾਂ ਪੈ ਸਕਣ।